ਲੈ ਵਾਹਣ ਹੀ ਨਹੀਂ ਲੈਂਦਾ ਯਾਰ ਕੋਈ ਠੇਕੇ ਤੇ। ਉਦੋਂ ਬਰਾੜ ਆਇਆ ਸੀਗਾ ਮੇਰੇ ਕੋਲੇ ਘਰੇ ਤੇ ਇਹਨੂੰ ਮੈਂ 10 ਸ਼ਰਤਾਂ ਹੀ ਵਾਲੀਆਂ ਦੱਸਤੀਆਂ ਤੇ ਇਹ ਭੱਜ ਗਿਆ ਯਾਰ। ਲੈ ਬਰਾੜ ਕੋਲੇ ਦੁਬਾਰੇ ਚੱਲ ਕੇ ਆਉਣੇ ਆਗੇ ਅੱਜ, ਦੇਖਦੇ ਆਂਗੇ ਕੀ ਕਹਿੰਦਾ। ਏ ਹੋ ਬੈਠਾ ਓ ਬਰਾੜਾ, ਕੀ ਹਾਲ ਆ ਬਰਾੜਾ?
ਉਹ ਠੀਕ ਆ, ਕਿਵੇਂ ਆ?
ਉਹ ਮੈਂ ਤਾਂ ਤੇਰੇ ਕੋਲ ਇੱਕ ਕੰਮ ਆਇਆ ਸੀਗਾ ਯਾਰ।
ਕੰਮ ਅੱਜ ਕੀ ਲੈਣਾ ਆ ਤੂੰ?
ਉਹਦੇ ਤੂੰ ਮੇਰੇ ਕੋਲੇ ਨਹੀਂ ਆਇਆ ਸੀਗਾ ਘਰੇ?
ਆਹੋ।
ਵਾਹਣ ਦਾ ਪੁੱਛਣ ਠੇਕੇ ਵਾਲੇ ਦਾ।
ਹਾਂ।
ਤੇ ਲੈ ਲਾ ਵਾਹਣ ਯਾਰ ਠੇਕੇ ਤੇ, ਤੂੰ ਸੁਰ ਜਵਾਬ ਹੀ ਨਹੀਂ ਦਿੱਤਾ ਕੋਈ।
ਮੈਂ ਨਹੀਂ ਲੈਣਾ ਵਾਹਣ ਤੇਰਾ।
ਕਿਉਂ ਨਹੀਂ ਲੈਣਾ?
ਨਾ, ਆਪਾਂ ਲੈਣੇ ਨਹੀਂ।
ਉਹ ਯਾਰ ਵਾਹਣ ਇੱਕ ਕੋਈ ਵੀ ਨਹੀਂ ਲੈਂਦਾ ਠੇਕੇ ਤੇ ਯਾਰ।
ਤੇ ਫਿਰ ਮੈਂ ਕੀ ਕਰਾਂ, ਨਹੀਂ ਲੈਂਦਾ ਤੇ ਜਿਹਨੂੰ ਮਰਜ਼ੀ ਦਿਓ, ਆਪ ਕਰ ਲਓ, ਤੁਹਾਨੂੰ ਪਤਾ ਲੱਗ ਜੂ ਨਾਲੇ।
ਮੈਂ ਤਾਂ ਅੱਗੇ ਦੋ ਪਤਾ ਤਾਂ ਲੱਗੇ ਫਿਰ, ਜੇ ਪਤਾ ਸਾਨੂੰ ਆਪ ਨੂੰ ਕਰਨੀ ਆਉਂਦੀ ਹੁੰਦੀ ਤੇ ਅਸੀਂ ਠੇਕੇ ਤੇ ਕਿਉਂ ਦਿੰਦੇ ਵਾਹਣ?
ਤੇ ਉਹਦੇ ਮੈਂ ਤੇਰੇ ਕੋਲੇ ਚੱਲ ਕੇ ਗਏ, ਤੂੰ ਸ਼ਰਤਾਂ ਆਏ ਗਣਾਤੀਆਂ, ਬਾਹਲੀਆਂ ਤਕੜੀਆਂ ਵੱਡੀਆਂ ਸ਼ਰਤਾਂ ਗਣਾਤੀਆਂ।
ਉਹ ਸ਼ਰਤਾਂ ਤਾਂ ਮਾਮੂਲੀ ਜਿਹੀਆਂ ਸ਼ਰਤਾਂ ਸੀਗੀਆਂ, ਸ਼ਰਤਾਂ ਸ਼ਰਤਾਂ ਨਹੀਂ ਮਰਾਇਆਗਾ।
ਨਹੀਂ ਤਾਂ ਹੀ ਮੈਂ ਤਾਂ ਵਿਚਾਰ ਹਟਾਤਾ, ਮੈਂ ਲੈਣੇ ਨਹੀਂ।
ਅੱਗੇ ਇੱਕ ਦੋ ਬੰਦੇ ਹੋਰ ਆਏ ਸੀਗੇ ਤੇਰੇ ਤੋਂ ਮਗਰੋਂ ਮੇਰੇ ਕੋਲੇ ਪੁੱਛਣ ਵਾਹਣ ਦਾ ਘਰੇ, ਤੇ ਉਹਨਾਂ ਨੂੰ ਵੀ ਮੈਂ ਇੰਨੀਆਂ ਸ਼ਰਤਾਂ ਦੱਸਤੀਆਂ, ਤੇਰੇ ਵਾਂਗੂ ਉਹ ਵੀ ਨਹੀਂ ਖੜੇ, ਉਹ ਵੀ ਭੱਜ ਗਏ।
ਹਾਂ। ਕੋਈ ਨਹੀਂ ਖੜਦਾ, ਤੂੰ ਹੋਰ ਦੇਖੀ ਹਜੇ ਹਾਲ ਕੀ ਹੁੰਦਾ।
ਨਹੀਂ ਹੁਣ ਤੂੰ ਲੈਂਦਾ ਨਹੀਂ ਵਾਹਣ ਠੇਕੇ ਤੇ ਮੇਰਾ?
ਨਹੀਂ, ਮੈਂ ਨਹੀਂ ਲੈਣਾ।
ਉਹ ਯਾਰ ਇਹ ਤਾਂ ਗੱਲ ਤੇਰੀ ਗਲਤ ਹੋ ਗਈ ਫਿਰ, ਵਾਹਣ ਵਿਹਲਾ ਪਿਆ ਰੂ ਵਾਹਣ ਤਾਂ ਯਾਰ।
ਆਪ ਕਰਕੇ ਦੇਖ ਲੈ, ਉਹਨਾਂ ਨਾਲੇ ਪਤਾ ਲੱਗ ਜੂ ਤੁਹਾਨੂੰ ਖੇਤੀ ਕਿੰਨੀ ਕੁ ਸੌਖੀ ਹੁੰਦੀ ਹੈ, ਤੁਸੀਂ ਕਹਿ ਦਿੰਦੇ ਹੋ।
ਉਹ ਖੇਤੀ ਤਾਂ ਹੈ ਕੋਈ ਸੌਖੀ ਨੀ ਗੀ, ਪੈਸੇ ਤਾਂ ਊਂ ਚੰਗੇ ਬਚਦੇ ਆ ਖੇਤੀ ਚੋਂ ਵੈਸੇ।
ਫਿਰ ਤਾਂ ਹੀ ਆ, ਵੇਖ ਲਓ ਇੱਕ ਸਾਲ ਕਰਕੇ
ਉਹ ਅਸੀਂ ਤਾਂ ਕੀ ਦੇਖ ਲਈਏ ਯਾਰ, ਉਹ ਅਸੀਂ ਤਾਂ ਡਿਊਟੀ ਕਰਦੇ ਆਂਗੇ, ਨਾਲ ਹੁੰਦੇ ਨਹੀਂ, ਦੋ ਕੰਮ ਨਹੀਂ ਹੁੰਦੇ।
ਪਤਾ ਲੱਗ ਜੂ ਤੁਹਾਨੂੰ। ਕਰਦੇ ਹੋ ਡਿਊਟੀ ਤਾਂ ਹੀ ਤੁਹਾਨੂੰ ਭਾਈ ਤਾਂ ਕਹਿ ਦਿੰਦੇ ਹੋ ਬਚਦੇ ਆ ਪੈਸੇ, ਤੁਹਾਨੂੰ ਬਚਦੇ ਤੇ ਸਾਰਿਆਂ ਨੂੰ ਬਚਦੇ ਆ।
ਤੇ ਐਂ ਕਰ ਫਿਰ ਘਟਾ ਲੈਨੇ ਆਂਗੇ, ਉਹਤੇ 85,000 ਕਹਿੰਦਾ ਸੀਗਾ, ਮੈਂ 5-4 ਹਜ਼ਾਰ ਘਟਾ ਲੈਨੇ ਆ ਫਿਰ ਲੈਂਦੇ।
ਹੁਣ ਦੇਣਾ ਤੂੰ ਮਿੰਨਤਾਂ ਕਰਨਾ ਹੈ ਕਿ ਦੇਣਾ ਹੀ ਹੁਣ?
ਤੇ ਜਦੋਂ ਫਿਰ ਮੈਂ ਘਰੇ ਹੀ ਚੱਲ ਕੇ ਆ ਗਿਆ, ਮੈਂ ਤਾਂ ਹੀ ਹੋਊਗਾ ਇਹ।
60,000 ਨੂੰ ਲਊ ਮੈਂ ਤਾਂ।
60 ਵਾਲਾ ਸਿੱਧਾ 85 ਤੋਂ 25 ਘਟਾਤਾ ਤੂੰ ਤਾਂ ਯਾਰ।
ਮੈਂ ਤਾਂ 60 ਨੂੰ ਹੀ ਲਊ।
ਚੱਲ ਤੂੰ ਰੁਪਈਆ ਤਾਂ 60,000 ਕਹਿਣਾ ਗਾ ਰੇਟ ਤਾਂ ਹਨਾ ਵਾਹਣ ਦਾ, ਤੇ ਸ਼ਰਤਾਂ ਤਾਂ ਮੰਨੇਗਾ ਜਿਹੜੀਆਂ ਮੈਂ ਸ਼ਰਤਾਂ ਦੱਸੀਆਂ ਸੀ ਤੈਨੂੰ ਘਰੇ ਆਏ ਨੂੰ?
ਹਾਂ। ਸ਼ਰਤਾਂ ਕਾਹਦੀਆਂ ਜਦੋਂ ਤੈਨੂੰ ਪੈਸੇ ਦੇ ਦੇ, ਕੋਈ ਸ਼ਰਤਾਂ ਸ਼ੁਰਤਾਂ ਨਹੀਂ ਮੰਨਣੇ।
ਤੇ ਪੈਸੇ ਕਿਹੜਾ ਤੂੰ ਯਾਰ ਲੱਖ ਰੁਪਈਆ ਦੇਤਾ, ਪੈਸੇ ਵੀ ਘੱਟ ਹੀ ਦਿੱਤੇ ਹੈਗੇ।
ਫਿਰ ਨਾ ਦੇ, ਫਿਰ ਰੱਖ ਲਾ, ਫਿਰ ਆਪ ਕਰ ਲਾ।
ਤੇ ਐਂ ਕਰ ਚੱਲ ਅੱਧੀਆਂ ਕੁ ਤਾਂ ਸ਼ਰਤਾਂ ਮੰਨ ਲਾ।
ਕੋਈ ਸ਼ਰਤ ਨਹੀਂ ਮੰਨਦੇ, ਜੇ ਇਰਾਦਾ ਹੈਗਾ ਤਾਂ ਬਾਹਰ ਰੱਖ ਲਾਂਗੇ।
ਕਿ ਕਿਹੜੀਆਂ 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 ਮੰਨੇਗਾ ਹੁਣ?
ਕੋਈ ਨਹੀਂ, ਜਦੋਂ ਤੈਨੂੰ ਪੈਸੇ ਦੇ ਦੇ ਫਿਰ ਸ਼ਰਤਾਂ ਮੰਨ ਨਾ।
ਰੂੜੀ ਰੂੜੀ ਦੀ ਰੇਹ ਨਹੀਂ ਪਾਉਂਦਾ? ਉਹ ਤਾਂ ਤੇਰੀ ਫਸਲ ਹੀ ਵੱਧ ਹੋਣੀ ਆ।
ਨਹੀਂ ਨਹੀਂ, ਮੈਨੂੰ ਨਹੀਂ, ਜਿੰਨੀ ਹੋ ਜੂਗੀ ਵਧੀਆ ਵਾ, ਠੀਕ ਹੈ।
ਤੇ ਤੂੰ ਤਾਂ ਯੂਰੀਆ ਸੜ ਸੜ ਉਹ ਕਰੇਗਾ ਫਿਰ ਯਾਰ।
ਉਹ ਮੈਂ ਜੋ ਕੁਛ ਮਰਜ਼ੀ ਕਰਾਂ, ਸਾਲ ਵਾਸਤੇ ਮੇਰੇ ਕੋਲ ਬੈ ਹੋਊਗਾ।
ਤੇ ਮੈਂ ਵਾਹਣ ਚ ਜਾਂ ਉਹ ਤਾਂ ਕਰਨ ਜਾਵਾਂ ਸਕਦਾਗਾ ਗੇੜਾ ਮਾਰਨਾ?
ਨਾ ਨਾ ਨਾ, ਕੋਈ ਗੇੜਾ ਨਹੀਂ। ਬੀਜਣ ਤੋਂ ਪਹਿਲਾਂ, ਝੋਨਾ ਲਾਉਣ ਤੋਂ ਪਹਿਲਾਂ ਇੱਕ ਗੇੜਾ ਮਾਰੇ, ਵੱਟਾਂ ਬੁੱਟਾਂ ਵੇਖੀ ਉਹਦੀਆਂ, ਮੁੜ ਕੇ ਨਹੀਂ ਵੜਨਾ।
ਹਾਂ ਹਾਂ ਹਾਂ। ਅੱਛਾ। ਠੀਕ ਹੈ।
ਜਦੋਂ ਫਸਲ ਚੰਗੀ ਹੋ ਜਾਂਦੀ, ਮੁੜ ਕੇ ਨੀਤ ਮਾਰ ਦਿਓ ਤੁਸੀਂ, ਫੇਰ ਜਾ ਕੇ ਨੀਤ ਦੇ ਵਿੱਚ ਰਹਿੰਦੀ ਹੈ ਤੁਹਾਡੀ, ਪੈ ਜਾਂਦੀ ਹੈ, ਫਿਰ ਤੁਸੀਂ ਹੌਂਕੇ ਲੈਂਦੇ ਹੋ।
ਹਾਂ, ਨੀਤ ਜੀ ਤਾਂ ਪਈ ਜਾਂਦੀ ਹੈਗੀ ਵਿੱਚ ਚੰਗੀ ਫਸਲ ਦੇਖ ਕੇ। ਤੇ ਕੰਪਿਊਟਰ ਕਰਾ ਲਵਾਏਗਾ?
ਹਾਂ, ਕੰਪਿਊਟਰ ਚੱਲ ਲਵਾ ਦਿਆਂਗੇ, ਉਹਦਾ ਆਪਾਂ ਆਪਦੇ ਫਿਰ ਉਹ ਲਵਾ ਦਿਆਂ।
ਉਹ ਤਾਂ ਤੂੰ ਆਪਦੇ ਫਾਇਦੇ ਨੂੰ ਲਵਾਏਗਾ ਹਨਾ?
ਹਾਂ,
ਤੇ ਪਾਣੀ ਨਾ ਲਵਾਈ ਯਾਰ ਆਪਣੀ ਮੋਟਰ ਦਾ ਕਿਸੇ ਨੂੰ।
ਪਾਣੀ ਵੀ ਲਵਾਉਣਾ ਪੈਂਦਾ, ਹੁਣ ਨਾਲ ਦੇ ਗੁਆਂਢੀ ਦੀ ਮੋਟਰ ਛੱਡਣੀ ਪੈਂਦੀ ਹੈ ਤੂੰ ਕੱਦੂ ਕਰਨ ਵੇਲੇ, ਤੇ ਉਹਨੂੰ ਛਡਾਉਣੀ ਵੀ ਪਊ।
ਤੇ 4 ਦਿਨ ਲੇਟ ਲਾ ਲਈ।
ਤੇ ਲੇਟ ਇੱਕਣਾ ਕਿਵੇਂ ਲੱਗ ਜੂ?
ਤੇ ਲੱਗ ਜੂ ਯਾਰ, ਇੱਕ ਨਾ ਲੱਗ ਜੂ।
ਤੇ ਥੜੀ ਕੀ ਜਾਨ ਨਿਕਲਦੀ ਹੈ ਜੇ ਕਿਸੇ ਲਵਾ ਦਿਆਂਗੇ, ਘੁੱਟ ਪਾਣੀ ਜਾਂ ਲਾ ਲਾਂਗੇ।
ਇਹ ਵੀ ਭੈਣ, ਇਹ ਵੀ ਪੰਗਾ ਹੋ ਗਿਆ।
ਜਦੋਂ ਤੈਨੂੰ ਪੈਸੇ ਦੇ ਤੇ ਤੇ ਫਿਰ ਤਾਂ ਜਿਹਨੂੰ ਮਰਜ਼ੀ ਲਵਾ ਕੇ, ਜਿਹਦਾ ਮਰਜ਼ੀ ਲਾਗੇ ਅਸੀਂ।
ਇਹ ਤਾਂ ਤੇਰੀ ਗੱਲ ਸਹੀ ਆ। ਤੇ ਹੋਰ ਫਿਰ?
ਉਹ ਠੀਕ ਆ ਬਸ।
ਤੇ ਦੁੱਧ ਤਾਂ ਦੇ ਦੇਗਾ 2 ਕਿੱਲੋ ਜਿਹੜਾ ਕਿਹਾ ਸੀਗਾ?
ਮੁੱਲ ਦੇਵਾਂਗੇ।
ਮੁੱਲ ਦੇਂਗਾ?
70 ਰੁਪਏ ਲੱਗੂਗਾ ਰੇਟ ਦੁੱਧ ਦਾ।
ਮੁੱਲ ਤਾਂ ਫਿਰ ਡੇਅਰੀ ਤੋਂ ਵੀ ਲੈ ਲਾਂਗੇ।
ਉਹ ਲੈ ਆਈ ਆਪੇ ਹੀ ਲੈ ਆਈ।
ਤੇਰੇ ਤੋਂ ਜ਼ਰੂਰ ਸਾਨ ਕਰਾਉਣਾ ਫਿਰ।
ਹਾਂ।
ਡੇਅਰੀ ਤੋਂ ਲੈ ਲਾਂਗੇ।
ਉਹ ਡੇਅਰੀ ਤੋਂ ਲੈ ਆਈ ਫਿਰ ਆਪਦਾ।
ਤੇ ਉਹ ਤਾਂ ਚੱਲ ਇੱਕ ਕਿਸ਼ਤ ਜੀ ਦੇ ਦੀ, ਠੀਕ ਹੈ ਪੈਸੇ ਤਾਂ।
ਨਾ, ਦੋ ਕਿਸ਼ਤਾਂ ਹੀ ਮਿਲਣਗੇ, ਇੱਕ ਪਹਿਲਾਂ ਝੋਨਾ ਲਾਉਣ ਤੋਂ ਪਹਿਲਾਂ ਜੋ ਕਬਜ਼ਾ ਲੈਨੇ ਆ, ਇੱਕ ਝੋਨਾ ਵੱਢ ਕੇ।
ਹਾਂ। ਮੇਰੀ ਤਾਂ ਇੱਕ ਵੀ ਨਹੀਂ ਚੱਲੀ ਹੈ ਨਾ ਸ਼ਰਤ।
ਫਿਰ ਨਹੀਂ ਚੱਲਦੀ ਫਿਰ ਤੇਰੀ ਸਾਰੀਆਂ ਤੇਰੀਆਂ ਥੋੜਾ ਚੱਲੇ ਜਾਣਗੀਆਂ।
ਇੱਕ ਵੀ ਨਹੀਂ ਚੱਲੀ ਯਾਰ ਮੇਰੀ ਤਾਂ।
ਦੇਖ ਲੈ, ਇਰਾਦਾ ਤੇਰਾ ਹੈਗਾ ਤਾਂ।
ਰਾਤ ਤਾਂ ਹੈਗੀ, ਫਿਰ ਲੈਂਦੇ ਨਹੀਂ, ਹੁਣ ਵਿਹਲਾ ਪਿਆ ਰਹੂਗਾ, ਦੇਵਾਂਗੇ ਸਹੀ ਜਿਹੜੇ ਚਾਰ ਲੜਾਉਣਗੇ ਉਹੀ ਵਧੀਆ।
5000 ਰੁਪਇਆ, 5000 ਤੈਨੂੰ ਕੱਲਾ ਕਰਾਹਾ ਲਵਾਉ।
ਹਾਂ।
ਜੇ ਬਾਣ ਚ ਇੱਕ ਵਾਰੀ ਦੇਖੇ ਪਹਿਲਾਂ ਜਾ ਕੇ, ਜੇ ਮਗਰੋਂ ਵੜਿਆ ਤਾਂ ਛਤਰੌਲ ਫਿਰੂ ਤੇਰੇ ਤੇ।
ਅੱਛਾ।
ਹਾਂ, ਮਗਰੋਂ ਕੋਈ ਕੰਮ ਨਹੀਂ ਉੱਥੇ ਜਾਣ ਦਾ।
ਅੱਛਾ ਅੱਛਾ, ਤੇ ਕਦੋਂ ਦੇਂਗਾ ਪੈਸੇ ਫਿਰ?
ਹਾਂ, ਨਾ ਦੁੱਧ ਮਿਲੇ, ਨਾ ਰੂੜੀ ਦੀ ਰੇਹ ਪਾਗੇ।
ਹਾਂ। ਹਾਂ।
ਕਰਾਹਾ ਲਵਾਵਾਂਗੇ ਚਲੋ ਅਸੀਂ ਆਪਦੇ, ਉਹ ਤਾਂ ਮੰਨ ਲਓ ਉੱਚਾ ਨੀਵਾਂ ਮਾੜਾ ਮੋਟਾ ਹੋ ਜਾਂਦਾ ਤਵੰਗਣ ਬਾਣ।
ਆਹੋ।
ਤੇ ਬਸ ਜੇ ਬਾਜ਼ਾਰ ਹੈਗਾ ਤਾਂ ਹਾਂ ਕਰਦੇ, ਮੈਂ ਤੈਨੂੰ 5000 ਰੁਪਇਆ ਆੜ੍ਹਤੀਏ ਤੋਂ ਸਾਈ ਲਿਆ ਕੇ ਦੇ ਦੂੰ।
ਨਹੀਂ, ਹਾਂ ਤਾਂ ਹੈਗੀ ਹੈਗੀ, ਹਾਂ ਤਾਂ ਉਹਦੀ ਹੋ ਗਈ ਸੀ ਜਦੋਂ ਮੈਂ ਤੇਰੇ ਦੁਬਾਰੇ ਘਰੇ ਆ ਗਿਆ, ਹਾਂ ਹੀ ਸਮਝ ਉਦੋਂ।
ਹਾਂ ਬਸ ਆਈ ਫਿਰ
ਮੈਂ ਤਾਂ ਤੈਨੂੰ ਪੁੱਛਦਾ ਸੀਗਾ ਵੀ ਚੱਲ ਚਾਰ ਛੱਲੜ ਵੱਧ ਘੱਟ ਕਰ ਲੈਂਦੇ ਆ।
ਹੁਣ ਠੀਕ ਹੈ, ਸ਼ਰਤਾਂ ਮਨਜ਼ੂਰ ਆ ਸਾਰੀਆਂ?
ਹਾਂ, ਮਨਜ਼ੂਰ ਆ, ਮਨਜ਼ੂਰ ਆ ਤੇਰੀਆਂ ਸ਼ਰਤਾਂ।
ਹਾਂ, ਹੁਣ ਤਾਂ ਮਨਜ਼ੂਰ ਹੋ ਕਰੇਂਗਾ ਹੀ।
ਹਾਂ ਹਾਂ, ਤੇ ਲਿਖ।
ਹੁਣ ਠੇਕੇ ਦੀ ਗੱਲ ਹੋ ਗਈ ਆਪਣੀ ਤੈਅ 60,000 ਨੂੰ।
ਹਾਂ। ਠੀਕ ਹੈ।
ਠੀਕ ਹੈ।
ਹਾਂ।
ਤੇ ਲਿਖਤ ਕਰਾਂਗੇ ਕੱਲ ਨੂੰ, ਤੈਨੂੰ 5000 ਰੁਪਇਆ ਸਾਈ ਦੇ ਦੂੰ, ਨਾਲੇ ਲਿਖਤ ਕਰ ਲਾਂਗੇ।
ਚੱਲ ਠੀਕ ਹੈ, ਜਿਵੇਂ ਭਾਈ ਲੋਟ। ਹੁਣ ਤਾਂ ਤੇਰਾ ਦਿਨ ਹੈਗਾ, ਤੇਰਾ ਟਾਈਮ ਹੈ।
ਹਾਂ, ਆਈ ਆਈ ਲੋਟ ਆਓਗੇ ਤੁਸੀਂ।
ਹੂੰ।
ਹੁਣ ਆਇਆ ਲੋਟ। ਆਏ ਜੇ ਸਾਰੇ ਠੇਕਿਆਂ ਵਾਲੇ ਜਾਣ ਨਾ ਨਾ ਕਿਸੇ ਦੇ ਪੈਲੀ ਲੈਣ, ਆਪੇ ਹੀ ਘਰੇ ਦੇਣਗੇ ਆ ਕੇ।
ਨਾ ਤਾਂ ਕੋਈ ਸ਼ਰਤ ਮੰਨੀ ਗਈ ਆ, ਨਾ 85,000 ਰੁਪਈਆ ਮਿਲਿਆਗਾ। 65 ਤੇ ਆ ਕੇ ਗੱਲ ਮੁੱਕ ਗਈ। ਜਦੋਂ ਕੋਈ ਲੈਂਦਾ ਹੀ ਨਹੀਂ ਉਹਦੇ ਤਾਂ ਐਵੇਂ ਪੰਪ ਮਾਰਤੇ। ਉਹ ਤਾਂ ਘਰੇ ਆਇਆ ਸੀਗਾ, ਉਹਦੇ ਤਾਂ ਚੱਲ 70 75 ਤੇ ਗੱਲ ਨਿਬੜ ਜਾਂਦੀ। ਜਿਹੜੀਆਂ ਸ਼ਰਤਾਂ ਦੱਸਤੀਆਂ ਇਹਨਾਂ ਨੇ ਕੰਮ ਖਰਾਬ ਕਰਤਾ ਨਾ, ਸ਼ਰਤਾਂ ਮਾਰ ਗਈਆਂ।